ਆ ਮੇਰੇ ਹੱਥ ਦੇ ਵਿੱਚ MLA ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਉਹ ਐਫੀਡੇਵਿਟ ਹੈ, ਜਿਹੜਾ ਉਹਨੇ 2022 ਦੀਆਂ ਚੋਣਾਂ ਤੋਂ ਪਹਿਲਾਂ ਸ਼ੋਰਟੀ ਦੇ ਤੌਰ ਤੇ ਹਲਕਾ ਜਗਰਾਉਂ ਦੇ ਵਾਸੀਆਂ ਨੂੰ ਦਿੱਤਾ ਸੀ ਕਿ ਜੇਕਰ ਮੈਂ ਜਿੱਤਦੀ ਹਾਂ, ਪਹਿਲੇ 1.5 ਸਾਲ ਦੇ ਅੰਦਰ ਜਿਹੜਾ ਝਾਂਸੀ ਚੌਂਕ ਦੇ ਵਿੱਚ, ਕਮਲ ਚੌਂਕ ਦੇ ਵਿੱਚ ਤੇ ਸ਼ਹਿਰ ਦੇ ਬਾਕੀ ਹਿੱਸਿਆਂ ਦੇ ਵਿੱਚ ਪਾਣੀ ਦੇ ਨਾਲ ਨਰਕ ਵੱਜਦਾ ਹੈ, ਉਹ ਨਹੀਂ ਵੱਜਣ ਦੇਵਾਂਗੀ।
ਪੁੱਛਦੇ ਹੁੰਦੇ ਸੀ ਬਈ ਦੱਸ ਦੇ ਮੀਂਹ ਕਿੰਨਾ ਕੁ ਪਿਆ, ਤੁਹਾਡੇ ਤਾਂ ਪਾਣੀ ਖੜਾ ਹੀ ਰਹਿੰਦਾ। ਪਰ ਇੱਕ ਗੱਲ ਦਾ ਵਾਅਦਾ ਕਰਦੀ ਆ ਮੁੱਖ ਮੰਤਰੀ ਸਾਹਿਬ, ਤੁਹਾਡੇ ਸਾਥ ਨਾਲ ਹੁਣ ਕਦੇ ਤੁਹਾਨੂੰ ਪਜਾਮਾ ਉੱਚਾ ਚੱਕ ਕੇ ਨਹੀਂ ਆਉਣਾ ਪੈਣਾ, ਅਸੀਂ ਇੱਥੇ ਪਾਣੀ ਦਾ ਹੱਲ ਤਾਂ ਕਢਾ ਲਾਂਗੇ।
ਇਹ ਉਹੀ ਥਾਂ ਹੈ ਜਿਹੜੇ ਇਸ ਐਫੀਡੇਵਿਟ ਦੇ ਵਿੱਚ ਦੱਸਿਆ ਸੀ ਬੀਬੀ ਮਾਣੂੰਕੇ ਨੇ ਕਿ ਮੈਂ ਪਹਿਲੇ 1.5 ਸਾਲ ਦੇ ਵਿੱਚ ਹਾਲਾਤ ਠੀਕ ਕਰ ਦੂੰਗੀ, ਪਰ 3.75 ਸਾਲ ਬੀਤਣ ਦੇ ਬਾਵਜੂਦ ਵੀ ਹਾਲਾਤ ਉਦੋਂ ਵੀ ਬੱਤਰ ਜਿਹੜੇ ਆ ਉਹ ਹੋ ਗਿਆ। MLA ਬੀਬੀ ਮਾਣੂੰਕੇ ਨੂੰ ਫੋਨ ਲਾਇਆ, ਰਿੰਗ ਜਾ ਰਹੀ ਹੈ, ਲਗਾਤਾਰ ਰਿੰਗ ਜਾ ਰਹੀ ਹੈ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ MLA ਮਾਣੂੰਕੇ ਤੋਂ ਇਸ ਐਫੀਡੇਵਿਟ ਦੇ ਬਾਰੇ ਜਵਾਬ ਮੰਗਿਆ ਜਾਵੇ ਕਿ ਜਿਹੜਾ ਤੁਸੀਂ 1.5 ਸਾਲਾਂ ਦੇ ਵਿੱਚ ਹੱਲ ਕਰਨਾ ਸੀ, ਉਹ 3.5 ਸਾਲਾਂ ਬਾਅਦ ਵੀ ਕਿਉਂ ਨਹੀਂ ਹੱਲ ਹੋਇਆ। ਲੋਕ ਕਹਿੰਦੇ ਆਉਂਦੇ 1.5 ਸਾਲ ਦੇ ਵਿੱਚ ਵੀ ਹੱਲ ਨਹੀਂ ਹੋਣਾ। ਜਵਾਬ ਮੰਗਣ ਲਈ ਫੋਨ ਲਾਇਆ, ਪਰ ਬੀਬੀ ਮਾਣੂੰਕੇ ਫੋਨ ਨਹੀਂ ਚੁੱਕ ਰਹੇ, ਨਹੀਂ ਚੁੱਕਿਆ, ਨੋ ਆਨਸਰ ਜਿਹੜਾ ਉਹ ਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੀਬੀ ਮਾਣੂੰਕੇ ਸਵਾਲਾਂ ਦੇ ਜਵਾਬਾਂ ਤੋਂ ਭੱਜ ਰਹੇ ਹੈਗੇ। ਕਿਵੇਂ ਦੇਖਦੇ ਹੋ ਜਗਰਾਉਂ ਦੇ?
ਹਾਲਾਤ ਬਹੁਤ ਭੈੜੇ ਹੈ, ਬਹੁਤ ਭੈੜੇ ਹੈ।
ਆ ਮੇਰੇ ਹੱਥ ਦੇ ਵਿੱਚ ਬੀਬੀ ਮਾਣੂੰਕੇ ਦਾ ਐਫੀਡੇਵਿਟ ਹੈ। ਇਹ ਕਹਿੰਦੇ ਸੀ ਮੈਂ 1.5 ਸਾਲ ਦੇ ਵਿੱਚ ਸਾਰਾ ਠੀਕ ਕਰ ਦੂੰ, ਪਰ 2.75 ਸਾਲ, 3.5 ਸਾਲ,
ਇਹਨਾਂ ਕੋਲ ਜਿਹੜੇ ਬਾਕੀ ਟਾਈਮ ਇਹਨਾਂ ਦਾ ਉਹ 'ਚ ਵੀ ਨਹੀਂ ਹੋਣਾ ਹੈ ਕੰਮ, ਨਹੀਂ ਹੋਣਾ।
1.5 ਸਾਲ ਚ ਹੋਰ ਚ ਵੀ ਨਹੀਂ ਹੋਣਾ।
ਇਹ ਸਾਨੂੰ ਵਿਸ਼ਵਾਸ ਹੈ ਇਹਨਾਂ 'ਤੇ ਵੀ ਇਹਨਾਂ ਤੋਂ ਇਹ ਕੰਮ ਹੋਣਾ ਨਹੀਂ ਹੈ। ਇਹ ਗੱਲਾਂ ਬਾਤਾਂ ਹੀ ਹੈ, ਵਾਅਦੇ ਹੀ ਕਰਦੇ ਆ, ਝੂਠੇ ਵਾਅਦੇ ਆ ਇਹਨਾਂ ਦੇ ਸਾਰੇ।
ਯਕੀਨ ਕਰਨ ਜੋਗੇ ਹੁਣ ਰਹਿ ਗਏ ਬੀਬੀ ਮਾਣੂੰਕੇ?
ਨਹੀਂ ਨਹੀਂ ਜੀ, ਨਹੀਂ, ਬਿਲਕੁਲ ਸਾਡੇ ਨਿਗਾਹ 100% ਨਹੀਂ ਹੈ। ਤੇ ਅਸੀਂ ਧੱਕੇ ਖਾ ਰਹੇ ਹਾਂ ਇਸ ਖਾਤਰ ਤਾਂ ਬਿਲਕੁਲ ਹੀ ਨਹੀਂ ਨਾ ਹੈ।
ਕਿੱਥੇ ਕਿਹੜੀ ਥਾਂ ਜਾਣਾ ਸੀਗਾ?
ਉਹ ਜੈਨ ਸਾਹਿਬ ਕੋਲ ਲਿਖੀ ਗਏ ਨਾ, ਪਾਣੀ ਦੀ ਸਫਾਈ ਕਰਨ ਵਾਸਤੇ ਜਾਣਾ ਜੀ, ਸੱਦੇ ਉਹਨਾਂ ਨੇ ਨੂੰ।
ਦਿੱਕਤਾਂ ਆ ਰਹੀਆਂ ਨੇ,
ਦਿੱਕਤ ਤਾਂ ਮੁਸ਼ਕਲ ਲੰਘੀ ਕਿੱਧਰ ਹੀ, ਹੁਣ ਕਿਵੇਂ ਜਾਈਏ ਹੁਣ?
ਤੇ ਲੰਬੇ ਸਮੇਂ ਤੋਂ ਆਈ ਹੈ।
ਆਈ ਚੱਲੀ ਜਾਂਦਾ ਜੀ, ਇਹਨੇ ਪਤਾ ਨਹੀਂ ਸਰਕਾਰ ਸੁੱਤੀ ਪਈ ਆ, ਯਾਦ ਹੀ ਨਹੀਂ ਕੀ ਕਰ, ਪਤਾ ਨਹੀਂ ਕਿੱਥੇ ਸੁੱਤੀ ਪਈ ਹੈ।
ਆ ਮੇਰੇ ਹੱਥ 'ਚ ਐਫੀਡੇਵਿਟ ਆ ਬੀਬੀ ਮਾਣੂੰਕੇ ਦਾ। ਇਹ ਕਹਿੰਦੇ ਸੀ ਮੈਂ 1.5 ਸਾਲ ਦੇ ਵਿੱਚ ਸਾਰਾ ਠੀਕ ਕਰ ਦੂੰ, 3.75 ਸਾਲ ਹੋ ਗਏ ਆ।
ਆ ਤੁਹਾਡੇ ਸਾਹਮਣੇ ਕੀ ਹੋਈ ਜਾਂਦਾ।
ਭਾਈ ਸਾਹਿਬ, ਤੁਸੀਂ ਕਿੱਧਰ ਜਾਣਾ ਸੀ?
मुझे जाना था डेंटल, वैभव वर्मा डेंटल क्लिनिक।
ਅੱਛਾ,
हाँ जी, उसी के पास काम देना था।
ਤੇ ਉਹ ਹੁਣ ਪਾਣੀ ਕਰਕੇ ਜਾ ਨਹੀਂ ਸਕਦੇ।
जा नहीं सकता, बहुत ही मुश्किल है।
ਇਦਾਂ ਅੱਗੇ ਵੀ ਹਾਲਾਤ ਹੁੰਦੇ ਆ,
आप जाएंगे गाड़ी एकदम सिलेंसर भी पानी को, इसके लिए जा नहीं सकता। अब कॉल से मना करना पड़ेगा, अब आज नहीं होगा कल होगा,
ਤੇ ਉਹ ਹੁਣ ਪਾਣੀ ਕਰਕੇ ਜਾ ਨਹੀਂ ਸਕਦੇ।
जा नहीं सकता।
ਇਦਾਂ ਅੱਗੇ ਵੀ ਹਾਲਾਤ ਹੁੰਦੇ ਆ।
ਅਸੀਂ ਇਸ ਸਰਕਾਰ ਤੋਂ ਪਹਿਲਾਂ ਪ੍ਰਧਾਨ ਬਣੇ ਸੀ ਇੱਕ ਸਾਲ ਪਹਿਲਾਂ। ਅਸੀਂ ਉਦੋਂ ਮਾਨਯੋਗ ਸਾਡੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਸੀ, ਬਕਾਇਦਾ ਅਸੀਂ ਉਹਨਾਂ ਤੋਂ ਇੱਕ ਪ੍ਰਪੋਜ਼ਲ ਬਣਵਾਈ ਬੰਦਿਆਂ ਤੋਂ ਵੀ ਇਹ ਕਿਵੇਂ ਇਹ ਸਮੱਸਿਆ ਦਾ ਹੱਲ ਹੋ ਸਕਦਾ, ਪਾਈਪਾਂ ਵੱਡੀਆਂ ਪਾ ਕੇ ਜਾਂ ਕਿਵੇਂ ਵੀ ਕੀਤਾ ਜਾਵੇ। ਲੇਕਿਨ ਉਹ ਸਾਡੀ ਉਹ ਪ੍ਰਪੋਜ਼ਲ ਵਿੱਚੇ ਹੀ ਰਹਿ ਗਈ ਕਿਉਂਕਿ ਸਰਕਾਰ ਬਦਲ ਗਈ। ਇਹ ਸਿਰਫ ਫੋਕੀ ਰਾਜਨੀਤੀ, ਬਿਲਕੁਲ ਭ੍ਰਿਸ਼ਟਾਚਾਰ ਵਾਲੀਆਂ ਜਿਹੜੀਆਂ ਨੀਤੀਆਂ, ਉਹਨਾਂ ਤੇ ਚੱਲਦੇ ਹੋਏ ਸ਼ਹਿਰ ਦਾ ਬੇੜਾ ਗਰਕ ਕਰ ਰਹੇ ਆ। ਨਾ ਆਪ ਕੰਮ ਕਰਦੇ, ਨਾ ਸਾਨੂੰ ਕਰਨ ਦਿੰਦੇ ਆ।
ਇੱਕ ਐਵੇਂ ਹੀ ਮੋਹਰੇ ਜੇ ਮੂਹਰੇ ਕਰਕੇ ਸ਼ਹਿਰ ਦਾ ਬੇੜਾ ਗਰਕ ਇਹਨਾਂ ਨੇ ਕੀਤਾ। ਅਸੀਂ ਸਾਡੇ ਇਹਨਾਂ ਨੇ ਹੱਥ, ਇਹਨਾਂ ਨੂੰ ਤਾਂ ਉਹ ਕੰਮ ਹੀ ਕੋਈ ਨਹੀਂ, ਇਹਨਾਂ ਨੂੰ ਇੱਕੋ ਹੀ ਦੀਂਹਦਾ ਵੀ ਬਸ ਉੱਥੇ ਇੱਥੋਂ ਦਾ ਪ੍ਰਧਾਨ ਬਦਲਣਾ, ਵੀ ਆਪਦਾ ਮੋਹਰਾ ਬਣਾ ਕੇ ਸ਼ਹਿਰ ਨੂੰ ਲੁੱਟਣਾ ਕਿਵੇਂ ਆ। ਇਹਨਾਂ ਨੇ ਕੀ ਸਮੱਸਿਆ ਦਾ ਹੱਲ ਕਰਨਾ ਜੀ?
ਆ ਮੇਰੇ ਹੱਥ ਦੇ ਵਿੱਚ MLA ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਉਹ ਐਫੀਡੇਵਿਟ ਹੈ, ਜਿਹੜਾ ਉਹਨੇ 2022 ਦੀਆਂ ਚੋਣਾਂ ਤੋਂ ਪਹਿਲਾਂ ਸ਼ੋਰਟੀ ਦੇ ਤੌਰ ਤੇ ਹਲਕਾ ਜਗਰਾਉਂ ਦੇ ਵਾਸੀਆਂ ਨੂੰ ਦਿੱਤਾ ਸੀ ਕਿ ਜੇਕਰ ਮੈਂ ਜਿੱਤਦੀ ਹਾਂ, ਪਹਿਲੇ 1.5 ਸਾਲ ਦੇ ਅੰਦਰ ਜਿਹੜਾ ਝਾਂਸੀ ਚੌਂਕ ਦੇ ਵਿੱਚ, ਕਮਲ ਚੌਂਕ ਦੇ ਵਿੱਚ ਤੇ ਸ਼ਹਿਰ ਦੇ ਬਾਕੀ ਹਿੱਸਿਆਂ ਦੇ ਵਿੱਚ ਪਾਣੀ ਦੇ ਨਾਲ ਨਰਕ ਵੱਜਦਾ ਹੈ, ਉਹ ਨਹੀਂ ਵੱਜਣ ਦੇਵਾਂਗੀ। ਤੇ ਹੁਣ ਇਹ ਹਾਲਾਤ ਜਿਹੜੇ ਆ ਤੁਸੀਂ ਦੇਖ ਰਹੇ ਹੋ, ਇਹ ਉਹੀ ਥਾਂ ਹੈ ਜਿਹੜੇ ਇਸ ਐਫੀਡੇਵਿਟ ਦੇ ਵਿੱਚ ਦੱਸਿਆ ਸੀ ਬੀਬੀ ਮਾਣੂੰਕੇ ਨੇ ਕਿ ਮੈਂ ਪਹਿਲੇ 1.5 ਸਾਲ ਦੇ ਵਿੱਚ ਹਾਲਾਤ ਠੀਕ ਕਰ ਦੂੰਗੀ, ਪਰ 3.75 ਸਾਲ ਬੀਤਣ ਦੇ ਬਾਵਜੂਦ ਵੀ ਹਾਲਾਤ ਉਦੋਂ ਵੀ ਬੱਤਰ ਜਿਹੜੇ ਆ ਉਹ ਹੋ ਗਏ ਆ। ਮੈਂ ਇਸ ਵਕਤ ਖੜਾ ਜਗਰਾਉਂ ਦੇ ਨਗਰ ਕੌਂਸਲ ਦੇ ਬਾਹਰ, ਜਿੱਥੇ ਇਹ ਬੀਬੀ ਨੇ ਜਿਹੜਾ ਇਹਦੇ ਵਿੱਚ ਦੋ ਚੌਂਕ ਲਿਖੇ ਸੀਗੇ। ਮੇਰੇ ਇੱਕ ਪਾਸੇ ਝਾਂਸੀ ਰਾਣੀ ਚੌਂਕ ਹੈ, ਜਿਹੜਾ ਕਿ ਇਤਿਹਾਸਕ ਚੌਂਕ ਇੱਕ ਤਰੀਕੇ ਦੇ ਨਾਲ ਜਗਰਾਉਂ ਦਾ ਮੰਨਿਆ ਜਾਂਦਾ, ਬਹੁਤ ਪੁਰਾਣਾ। ਉਹ ਸਿਰੇ ਤੱਕ ਪਾਣੀ ਹੀ ਪਾਣੀ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਦੂਜੇ ਪਾਸੇ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਇਧਰਲੇ ਪਾਸੇ ਵੀ ਜਿਹੜਾ ਉਹ ਦਿਖਾਉਣ। ਇਧਰਲੇ ਪਾਸੇ ਜਿਹੜਾ ਉਹ ਕਮਲ ਚੌਂਕ ਹੈ ਤੇ ਕਮਲ ਚੌਂਕ ਸਿਰੇ ਤੱਕ ਇਹ ਮੇਨ ਬਾਜ਼ਾਰ ਹੈ। ਇੱਥੋਂ ਜਗਰਾਉਂ ਦਾ ਜਿਹੜਾ ਉਹ ਮੇਨ ਬਾਜ਼ਾਰ ਸ਼ੁਰੂ ਹੋ ਜਾਂਦਾ ਹੈ ਇੱਕ ਤਰੀਕੇ ਦੇ ਨਾਲ। ਇੱਥੋਂ ਉਹ ਮੇਰੇ ਪਿੱਛੇ ਜਿਹੜਾ ਕਮਲ ਚੌਂਕ ਜਿਹੜਾ ਦੇਖ ਰਹੇ ਹੋ, ਉਦੋਂ ਪਿੱਛੇ ਜਿਹੜਾ ਉਹ ਬਾਜ਼ਾਰ ਹੈ ਔਰ ਪੂਰਾ ਜਨਜੀਵਨ ਜਿਹੜਾ ਉਹ ਪ੍ਰਭਾਵਿਤ ਹੋਇਆ ਹੋਇਆ ਔਰ ਬਾਜ਼ਾਰ ਬਿਲਕੁਲ ਬੰਦ ਹੋ ਚੁੱਕਿਆ, ਕਿਉਂਕਿ ਪਾਣੀ ਜਿਹੜਾ ਇੱਥੇ ਬਹੁਤ ਜ਼ਿਆਦਾ ਹੈਗਾ ਔਰ ਦੁਕਾਨਾਂ ਦੇ ਅੰਦਰ ਵੀ ਕਈਆਂ ਦੇ ਵਿੱਚ ਪਾਣੀ ਵੜਿਆ ਹੋਇਆ ਔਰ ਲੋਕ ਉਹ ਦੇਖੋ ਕੱਢਦੇ ਹੋਏ ਦੇਖ ਰਹੇ ਆ ਆਪਾਂ, ਬੱਚੇ ਜਿਹੜੇ ਆ ਦੁਕਾਨ ਦੇ ਵਿੱਚੋਂ ਵੜਿਆ ਹੋਇਆ ਪਾਣੀ ਜਿਹੜਾ ਉਹ ਕੱਢਦੇ ਆਪਾਂ ਦੇਖ ਰਹੇ ਆ। ਤਸਵੀਰਾਂ ਜਿਹੜੀਆਂ ਇਹ ਜਗਰਾਉਂ ਦੀਆਂ ਨੇ। ਪੂਰਾ ਜਨਜੀਵਨ ਜਿਹੜਾ ਪ੍ਰਭਾਵਿਤ ਹੋਇਆ, ਕਾਰੋਬਾਰ ਲੋਕਾਂ ਦੇ ਠੱਪ ਹੋ ਗਿਆ। ਸ਼ਹਿਰ ਦੇ ਵਿੱਚ ਆਉਣ ਵਾਲੇ ਲੋਕ ਜਿਹੜੇ ਆ ਉਹ ਇਸ ਤੋਂ ਪ੍ਰਭਾਵਿਤ ਹੋਏ ਆ, ਆ ਜਾ ਨਹੀਂ ਪਾ ਰਹੇ। ਬਿਲਕੁਲ ਬਾਜ਼ਾਰ ਜਿਹੜਾ ਇਹ ਬੰਦ ਹੈ, ਖਚਾ ਖਚ ਭਰਿਆ ਹੁੰਦਾ ਜਦੋਂ ਇਹ ਬਾਜ਼ਾਰ ਚੱਲਦਾ ਹੁੰਦਾ, ਤਾਂ ਲੋਕ ਲੰਘਣ ਦੇ ਵਿੱਚ ਪ੍ਰੋਬਲਮ ਮਹਿਸੂਸ ਕਰ ਰਹੇ ਹੈ। ਔਰ ਬਿਲਕੁਲ ਬੀਬੀ ਮਾਣੂੰਕੇ ਨੇ ਜਿਹੜਾ ਇਹ ਵਾਅਦਾ ਕੀਤਾ ਸੀ 1.5 ਸਾਲ ਵਾਲਾ, ਇਹ 3.75 ਸਾਲ ਬਾਅਦ ਵੀ ਉਸੇ ਤਰੀਕੇ ਦੇ ਨਾਲ ਹੀ ਹੈ ਤੇ ਬੀਬੀ ਮਾਣੂੰਕੇ ਆਪਣੇ ਵਾਅਦੇ ਤੋਂ ਭੱਜਦੇ ਦਿਖਾਈ ਜਿਹੜੇ ਆ ਉਹ ਦੇ ਰਹੇ ਨੇ। ਤਸਵੀਰਾਂ ਬਿਲਕੁਲ ਮੇਨ ਬਾਜ਼ਾਰ ਦੀਆਂ ਨੇ, ਬਾਜ਼ਾਰ ਬਿਲਕੁਲ ਸਿਰੇ ਤੋਂ ਸਿਰੇ ਤੱਕ ਬੰਦ ਹੈ, ਹਾਲਾਂਕਿ ਇਹ ਖਚਾ ਖਚ ਭਰਿਆ ਹੁੰਦਾ ਹੈ। ਮੇਰੇ ਨਾਲ ਰਵਿੰਦਰਪਾਲ ਸਿੰਘ ਰਾਜੂ ਕਾਮਰੇਡ, ਜਿਹੜੇ ਕਿ ਕੌਂਸਲਰ ਨੇ, ਜਿਨ੍ਹਾਂ ਦੇ ਛੋਟੇ ਭਰਾ ਰਵਿੰਦਰਪਾਲ ਜੀ ਰਾਜੂ ਨੇ ਔਰ ਉਹਨਾਂ ਛੋਟੇ ਭਰਾ ਜੀ ਨਗਰ ਕੌਂਸਲ ਦੇ ਇੱਥੋਂ ਦੇ ਪ੍ਰਧਾਨ ਨੇ। ਮੈਂ ਗੱਲਬਾਤ ਕਰਦਾ।
ਰਾਜੂ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਰਾਜੂ ਜੀ, ਇਹ ਹਾਲਾਤ ਸ਼ਹਿਰ ਦੇ ਬਣੇ ਹੋਏ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ?
ਇਹਦੇ ਲਈ ਜ਼ਿੰਮੇਵਾਰ ਪਹਿਲਾਂ ਤਾਂ ਵੈਸੇ ਤਾਂ ਇਹ ਜੀ ਬੜੀ ਪੁਰਾਣੀ ਇਹ ਜਿਹੜੀ ਹੈਗੀ ਪ੍ਰੋਬਲਮ ਸਾਡੀ, ਇਹ ਤਰਾਸਦੀ ਆ ਵੀ ਜਿੰਨੀਆਂ ਵੀ ਪਹਿਲੀਆਂ ਸਰਕਾਰਾਂ ਆਈਆਂ ਗਈਆਂ ਉਹਨਾਂ ਨੇ ਗੌਰ ਨਹੀਂ ਫਰਮਾਇਆ, ਤਾਂ ਤਾਂ ਹੀ ਇਹ ਸਥਿਤੀ ਦਾ ਸਾਹਮਣਾ ਕਰਨਾ ਪੈਂਦਾ।
ਉਹਨਾਂ ਨੇ ਗੌਰ ਨਹੀਂ ਫਰਮਾਇਆ ਤਾਂ ਹੀ ਤਾਂ ਬੀਬੀ ਨੂੰ ਚੁਣਿਆ ਸੀ, ਔਰ ਬੀਬੀ ਨੇ 1.5 ਸਾਲ ਦਾ
ਹਾਂ, ਮੈਂ ਉਸੇ ਗੱਲ ਤੇ ਆਉਣਾ ਜੀ, ਲੇਕਿਨ ਇੱਕ ਝੂਠਾ ਵਾਅਦਾ ਕਰਕੇ ਸਾਡੀ ਜਿਹੜੀ ਮੌਜੂਦਾ ਸਰਕਾਰ ਦੀ ਇੱਥੋਂ ਦੀ MLA ਆ ਬੀਬੀ ਸਰਬਜੀਤ ਕੌਰ ਮਾਣੂਕੇ, ਔਰ ਉਹਨੇ 8 ਮੇਰਾ ਖਿਆਲ 8 ਫਰਵਰੀ 2022 ਦਾ ਆਹ 50 ਰੁਪਏ ਦੇ ਸਟਾਂਪ ਤੇ ਐਫੀਡੇਵਿਟ ਦਿੱਤਾ ਸੀ ਵੀ ਮੈਂ ਇਸ ਕਮਲ ਚੌਂਕ ਨੂੰ ਔਰ ਦਾਣਾ ਮੰਡੀ ਨੂੰ, ਜਿੱਥੇ ਉਹ ਇੱਥੇ ਤਾਂ ਥੋੜਾ ਪਾਣੀ ਜੀ, ਹਜੇ ਤੁਸੀਂ ਲੇਟ ਆਏ ਹੋ, ਇੱਥੇ ਉੱਥੇ ਕਮਲ ਚੌਂਕ 4-4 ਫੁੱਟ ਪਾਣੀ ਸੀ, ਮੰਡੀ 'ਚ ਵੀ ਇਹੀ ਸਥਿਤੀ ਸੀ, 4-4 ਫੁੱਟ ਪਾਣੀ, ਜਿਹਦੇ ਨਾਲ ਵਪਾਰੀਆਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਉਹਨਾਂ ਦੀਆਂ ਖੰਡ ਤੇ ਹੋਰ ਬੋਰੀਆਂ ਦੂਸਰੀਆਂ ਆਟਾ ਵਗੈਰਾ ਜੋ ਰਾਸ਼ਨ ਵਗੈਰਾ ਦਾ ਸਮਾਨ ਦੁਕਾਨਾਂ, ਬਿਲਕੁਲ ਜੀ, ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ, ਬਹੁਤ ਦੁੱਖ ਦੀ ਗੱਲ ਆ।
ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ।
ਔਰ ਇਸ ਲਈ ਮੈਂ ਸਮਝੂਗਾ ਕਿਉਂਕਿ ਝੂਠਾ ਵਾਅਦਾ ਇਹਨਾਂ ਨੇ ਕਰਕੇ ਲੋਕਾਂ ਨੂੰ ਬਹਿਲਾ ਫੁਸਲਾ ਕੇ 1.5 ਸਾਲ ਚ ਕਿਹਾ ਸੀ ਵੀ ਅਸੀਂ ਇਸ ਸਮੱਸਿਆ ਤੋਂ ਨਿਜਾਤ ਦਵਾ ਦੇਵਾਂਗੇ, ਲੇਕਿਨ ਨਿਜਾਤ ਤਾਂ ਕੀ ਦਿਵਾਉਣੀ ਸੀ, ਸਮੱਸਿਆ ਹੋਰ ਗੰਭੀਰ ਹੋ ਗਈ ਆ। ਔਰ ਦੂਸਰੀ ਗੱਲ ਵੀ ਇਹਨਾਂ ਨੇ ਹੁਣ 3.5 ਸਾਲ ਹੋ ਗਏ, 1.5 ਸਾਲ ਤੋਂ ਵੀ ਡਬਲ ਟਾਈਮ ਤੋਂ ਉੱਤੇ ਟਾਈਮ ਲੰਘ ਗਿਆ। ਮੈਨੂੰ ਬਿਲਕੁਲ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਵੀ ਇਹਨਾਂ ਨੇ ਪਾਣੀ, ਹਾਂ ਅਸੀਂ ਚਲੋ ਜਿਵੇਂ ਤੁਸੀਂ ਦੱਸਿਆ, ਮੈਂ ਇਸ ਇਲਾਕੇ ਦੇ ਨਾਲ ਦੇ ਇਲਾਕੇ ਚੋਂ, ਮੰਡੀ ਚੋਂ ਜਿੱਥੇ ਪਾਣੀ ਦੀ ਸਮੱਸਿਆ, ਉੱਥੋਂ ਦਾ ਮੌਜੂਦਾ ਕੌਂਸਲਰ ਆ ਔਰ ਮੇਰਾ ਛੋਟਾ ਬ੍ਰਦਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਆ, ਲੇਕਿਨ ਇਹਨਾਂ ਨੇ ਤਾਂ ਇਸ ਸਮੱਸਿਆ ਦਾ ਹੱਲ ਕੀ ਕਰਨਾ ਸੀ। ਅਸੀਂ ਇਸ ਸਰਕਾਰ ਤੋਂ ਪਹਿਲਾਂ ਪ੍ਰਧਾਨ ਬਣੇ ਸੀ 1 ਸਾਲ ਪਹਿਲਾਂ, ਅਸੀਂ ਉਦੋਂ ਮਾਨਯੋਗ ਸਾਡੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਸੀ, ਬਕਾਇਦਾ ਅਸੀਂ ਉਹਨਾਂ ਤੋਂ ਇੱਕ ਪ੍ਰਪੋਜ਼ਲ ਬਣਵਾਈ ਬੰਦਿਆਂ ਤੋਂ ਵੀ ਇਹ ਕਿਵੇਂ ਇਹ ਸਮੱਸਿਆ ਦਾ ਹੱਲ ਹੋ ਸਕਦਾ, ਪਾਈਪਾਂ ਵੱਡੀਆਂ ਪਾ ਕੇ ਜਾਂ ਕਿਵੇਂ ਵੀ ਕੀਤਾ ਜਾਵੇ, ਲੇਕਿਨ ਉਹ ਸਾਡੀ ਉਹ ਪ੍ਰਪੋਜ਼ਲ ਵਿੱਚੇ ਹੀ ਰਹਿ ਗਈ ਕਿਉਂਕਿ ਸਰਕਾਰ ਬਦਲ ਗਈ। ਲੇਕਿਨ ਸਰਕਾਰ ਬਦਲ ਕੇ ਇਹਨਾਂ ਨੇ ਇਹ ਝੂਠਾ ਵਾਅਦਾ ਕਰਤਾ ਔਰ ਉਹ ਵਾਅਦਾ ਦਾ ਕੀ ਵਫਾ ਹੋਣਾ ਸੀ। ਇਹਨਾਂ ਨੇ ਤਾਂ ਸਾਨੂੰ ਵੀ ਜਿਹੜਾ ਕੰਮ ਕਰਨ ਤੋਂ ਸਿਰਫ ਇੱਕ ਦਿਨ ਵੀ ਇਹਨਾਂ ਨੇ ਸਾਨੂੰ ਅਜਿਹਾ ਨਹੀਂ ਲੰਘਣ ਦਿੱਤਾ ਵੀ ਜਦੋਂ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕੀਏ। ਇਹ ਸਿਰਫ ਫੋਕੀ ਰਾਜਨੀਤੀ, ਬਿਲਕੁਲ ਭ੍ਰਿਸ਼ਟਾਚਾਰ ਵਾਲੀਆਂ ਜਿਹੜੀਆਂ ਨੀਤੀਆਂ ਉਹਨਾਂ ਤੇ ਚੱਲਦੇ ਹੋਏ ਸ਼ਹਿਰ ਦਾ ਬੇੜਾ ਗਰਕ ਕਰ ਰਹੇ ਆ, ਨਾ ਆਪ ਕੰਮ ਕਰਦੇ ਨਾ ਸਾਨੂੰ ਕਰਨ ਦਿੰਦੇ ਆ, ਔਰ ਇੱਕ ਐਵੇਂ ਹੀ ਮੋਹਰੇ ਜਿਹੇ ਮੂਹਰੇ ਕਰਕੇ ਸ਼ਹਿਰ ਦਾ ਬੇੜਾ ਗਰਕ ਇਹਨਾਂ ਨੇ ਕੀਤਾ। ਅਸੀਂ ਸਾਡੇ ਇਹਨਾਂ ਨੇ ਹੱਥ, ਇਹਨਾਂ ਨੂੰ ਤਾਂ ਕੰਮ ਹੀ ਕੋਈ ਨਹੀਂ, ਇਹਨਾਂ ਨੂੰ ਇੱਕੋ ਹੀ ਦੀਂਦਾ ਵੀ ਬਸ ਉੱਥੇ ਇੱਥੋਂ ਦਾ ਪ੍ਰਧਾਨ ਬਦਲਣਾ, ਵੀ ਆਪਦਾ ਮੋਹਰਾ ਬਣਾ ਕੇ ਸ਼ਹਿਰ ਨੂੰ ਲੁੱਟਣਾ ਕਿਵੇਂ ਆ। ਇਹਨਾਂ ਨੇ ਕੀ ਸਮੱਸਿਆ ਦਾ ਹੱਲ ਕਰਨਾ ਜੀ?
ਬਿਲਕੁਲ, ਤਾਂ ਹਾਲਾਤ ਜਿਹੜੇ ਦੇਖ ਰਹੇ ਹੋ, ਰਾਜੂ ਜੀ ਨੇ ਵੀ ਦੱਸਿਆ, ਲੋਕ ਵੀ ਖੜੇ ਆ, ਜੇ ਕੋਈ ਬੋਲੇਗਾ ਤਾਂ ਗੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ। ਉਹ ਖੜੇ ਹੋਏ ਦੇਖੇ ਆ ਇੱਥੇ ਆਪਾਂ ਲਗਾਤਾਰ ਖੜੇ ਨੇ ਪਾਣੀ ਦੇ ਵਿੱਚ ਦੀ ਲੰਘਣ, ਕੋਈ ਰਿਸਕ ਲੈ ਕੇ ਲੰਘ ਰਿਹਾ ਹੈ, ਕੋਈ ਨਹੀਂ ਵੀ ਜਿਹੜਾ ਉਹ ਲੰਘ ਰਿਹਾ। ਭਾਈ ਸਾਹਿਬ, ਕਿੱਧਰਲੇ ਪਾਸੇ ਜਾਣਾ ਤੁਸੀਂ? ਕਿੱਥੇ ਕਿਹੜੀ ਥਾਂ ਜਾਣਾ ਸੀਗਾ?
ਉਹ ਜੈਨ ਸਾਹਿਬ ਕੋਲ ਲਿਖੀ ਗਿਆ ਪਾਣੀ ਦੀ ਸਫਾਈ ਕਰਨ ਵਾਸਤੇ ਜਾਣਾ ਜੀ, ਸੱਦਿਆ ਉਹਨਾਂ ਨੇ ਉਹਨੂੰ।
ਅੱਛਾ, ਦਿੱਕਤਾਂ ਆ ਰਹੀਆਂ ਨੇ?
ਦਿੱਕਤ ਆ, ਮੁਸ਼ਕਲ ਲੰਘੀ ਕਿੱਧਰ ਹੀ, ਹੁਣ ਕਿਵੇਂ ਜਾਈਏ ਹੁਣ?
ਕਿਵੇਂ ਦੇਖਦੇ ਆ, ਲੰਬੇ ਸਮੇਂ ਤੋਂ ਆਈ ਹੈ?
ਆਈ ਚੱਲੀ ਜਾਂਦਾ ਜੀ, ਇਹਨੇ ਪਤਾ ਨਹੀਂ ਸਰਕਾਰ ਸੁੱਤੀ ਪਈ ਆ, ਜਾਗਦੀ ਨਹੀਂ, ਕੀ ਕਰ, ਪਤਾ ਨਹੀਂ ਕਿੱਥੇ ਸੁੱਤੀ ਪਈ ਹੈ।
ਆ ਮੇਰੇ ਹੱਥ 'ਚ ਐਫੀਡੇਵਿਟ ਆ ਬੀਬੀ ਮਾਣੂਕੇ ਦਾ। ਇਹ ਕਹਿੰਦੇ ਸੀ ਮੈਂ 1.5 ਸਾਲ ਦੇ ਵਿੱਚ ਸਾਰਾ ਠੀਕ ਕਰ ਦੂੰ, 3.75 ਸਾਲ ਹੋ ਗਏ ਆ।
ਆ ਤੁਹਾਡੇ ਸਾਹਮਣੇ ਕੀ ਹੋਈ ਜਾਂਦਾ।
ਕੀ ਕਹਿਣਾ ਚਾਹੋਗੇ ਬੀਬੀ ਮਾਣੂਕੇ ਨੂੰ?
ਤੁਹਾਨੂੰ ਦੇ ਰਹੀ ਆ ਹੁਣ ਕਹੇ ਵੀ ਇਹ ਪਾਣੀ ਦਾ ਨਿਕਾਸ ਕਰਨਾ ਚਾਹੀਦਾ ਇਹਨਾਂ ਨੂੰ।
ਤਾਂ ਲੋਕ ਜਿਹੜੇ ਆ ਇੱਥੇ ਖੜੇ ਹੋਏ ਆ। ਭਾਈ ਸਾਹਿਬ, ਤੁਸੀਂ ਕਿੱਧਰ ਜਾਣਾ ਸੀ?
इतने जाना था डेंटल, वैभव वर्मा डेंटल क्लिनिक।
ਹਾਂ, ਅੱਛਾ
हाँ जी, उसी के पास काम देना था।
ਅੱਛਾ, ਤੇ ਉਹ ਹੁਣ ਪਾਣੀ ਕਰਕੇ ਜਾ ਨਹੀਂ ਸਕਦੇ?
जा नहीं सकता,
ਇਦਾਂ ਅੱਗੇ ਵੀ ਹਾਲਾਤ ਹੁੰਦੇ ਆ?
बहुत ही मुश्किल है। आप जाएंगे गाड़ी एकदम सिलेंसर भी पानी को, इसके लिए जा नहीं सकता।
ਹੂੰ
अब कॉल से मना करना पड़ेगा, अब आज नहीं होगा कल होगा।
ਹੂੰ ਹੂੰ ਤਾਂ ਦੇਖ ਸਕਦੇ ਹੋ ਕੋਈ ਲੋਕ ਜਿਹੜੇ ਆ ਪਰੇਸ਼ਾਨ ਹੋ ਰਿਹਾ ਇੱਧਰਲੇ ਪਾਸੇ ਜਾਣ ਨੂੰ, ਉਹਨਾਂ ਤੋਂ ਜਿਹੜਾ ਉਹ ਜਾਇਆ ਨਹੀਂ ਜਾ ਰਿਹਾ। ਉਹ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੇ ਲੰਘਣਾ ਹੈ, ਉਹਨਾਂ ਤੋਂ ਲੰਘਿਆ ਨਹੀਂ ਜਾ ਰਿਹਾ। ਲੋਕ ਜਿਹੜੇ ਇੱਥੇ ਵਾਕਈ ਪਰੇਸ਼ਾਨ ਜਿਹੜੇ ਆ ਉਹ ਹੋ ਗਏ ਆ। ਇਹ ਜਗਰਾਉਂ ਨੇ, ਇੱਥੇ ਨਗਰ ਵੀਰਾਂ ਨੇ। ਤੇ ਭਾਈ ਸਾਹਿਬ, ਤੁਸੀਂ ਕਿੱਧਰ ਨੂੰ ਜਾਣਾ ਜੀ?
ਅਸੀਂ ਜਾਣਾ ਜੀ ਰਾਏਕੋਟ ਦੇ ਅੱਡੇ, ਇੱਧਰ ਦੀ ਉੱਪਰ ਦੀ ਘੁੰਮ ਕੇ ਆਏ ਹਾਂ, ਡਿਸਪੋਜ਼ਲ ਰੋਡ ਤੋਂ ਹੋ ਕੇ ਮੰਡੀ ਵਿੱਚ ਦੀ ਇੱਥੋਂ ਆ ਜਾਵਾਂਗੇ ਰਾਏਕੋਟ ਦੇ।
ਤੇ ਹੁਣ ਹਾਲਾਤ ਜਿਹੜੇ ਕਿਵੇਂ ਦੇਖਦੇ ਹੋ ਜਗਰਾਉਂ ਦੇ?
ਹਾਲਾਤ ਬਹੁਤ ਭੈੜੇ ਹੈ, ਬਹੁਤ ਭੈੜੇ ਹੈ।
ਆ ਮੇਰੇ ਹੱਥ ਦੇ ਵਿੱਚ ਬੀਬੀ ਮਾਣੂਕੇ ਦਾ ਐਫੀਡੇਵਿਟ ਹੈ। ਇਹ ਕਹਿੰਦੇ ਸੀ ਮੈਂ 1.5 ਸਾਲ ਦੇ ਵਿੱਚ ਸਾਰਾ ਠੀਕ ਕਰ ਦੂੰ, ਪਰ 2.75 ਸਾਲ, 3.5 ਸਾਲ ਹੋ ਗਏ,
ਹਾਂਜੀ, ਇਹਨਾਂ ਕੋਲ ਜਿਹੜੇ ਬਾਕੀ ਟਾਈਮ ਨਾਲ ਉਹ 'ਚ ਵੀ ਨਹੀਂ ਹੋਣਾ ਹੈ ਕੰਮ, ਨਹੀਂ ਹੋਣਾ ਜੀ।
1.5 ਸਾਲ ਚ ਹੋਰ ਚ ਵੀ ਨਹੀਂ ਹੋਣਾ।
ਇਹ ਸਾਨੂੰ ਵਿਸ਼ਵਾਸ ਹੈ ਇਹਨਾਂ ਤੇ ਵੀ ਇਹਨਾਂ ਤੋਂ ਇਹ ਕੰਮ ਹੋਣਾ ਨਹੀਂ ਹੈ।
ਅੱਛਾ,
ਹਾਂ, ਇਹ ਗੱਲਾਂ ਬਾਤਾਂ ਹੀ ਹੈ, ਵਾਅਦੇ ਹੀ ਕਰਦੇ ਆ, ਝੂਠੇ ਵਾਅਦੇ ਆ ਇਹਨਾਂ ਦੇ ਸਾਰੇ।
ਤੇ ਫਿਰ ਹੁਣ ਜਿਹੜੇ ਇਹ ਐਫੀਡੇਵਿਟ ਦਾ ਕੀ ਕਰਨਾ ਚਾਹੀਦਾ?
ਇਹ ਐਫੀਡੇਵਿਟ ਤਾਂ ਉਹ ਸਰਕਾਰ ਪੁੱਛੂਗੀ ਇਹਨਾਂ ਨੂੰ ਜਿਨ੍ਹਾਂ ਨੇ ਬਣਾ ਕੇ ਦਿੱਤਾ ਵੀ ਇਹ ਕੀ ਬਣਾਇਆ।
ਯਕੀਨ ਕਰਨ ਜੋਗੇ ਹੁਣ ਰਹਿ ਗਏ ਬੀਬੀ ਮਾਣੂਕੇ?
ਨਹੀਂ, ਨਹੀਂ ਜੀ, ਨਹੀਂ, ਬਿਲਕੁਲ ਨਹੀਂ। ਸਾਡੇ ਨਿਗਾਹ 100% ਨਹੀਂ ਹੈ।
ਤਾਂ ਲੋਕ ਜਿਹੜੇ ਇੱਥੇ
ਜਿਹੜੇ ਅਸੀਂ ਧੱਕੇ ਖਾ ਰਹੇ ਹਾਂ ਨਾ, ਇਸ ਖਾਤਰ ਤਾਂ ਬਿਲਕੁਲ ਹੀ ਨਹੀਂ ਨਾ ਹੈ। ਆਹ ਦੇਖੋ, ਮੈਂ ਕਿੱਥੋਂ ਸ਼ਹਿਰੋਂ ਚੱਲਿਆ, ਡਿਸਪੋਜ਼ਲ ਰੋਡ ਹੋ ਕੇ ਮੰਡੀ ਘੁੰਮ ਕੇ ਉੱਥੋਂ ਇੱਥੇ ਕਮੇਟੀ 'ਚ ਆਇਆ, ਹੁਣ ਕਮੇਟੀ ਤੋਂ ਰਾਏਕੋਟ ਦੇ ਅੱਡੇ ਪਹੁੰਚਣਾ। ਕੋਈ ਰਸਤਾ ਹੀ ਹੈ ਨਹੀਂ ਸ਼ਹਿਰ, ਬਾਕੀ ਸਾਰੇ ਸ਼ਹਿਰ 'ਚ ਇਹੀ ਹਾਲਾਤ ਹੈ।
ਬਾਕੀ ਸ਼ਹਿਰ 'ਚ ਵੀ ਇਹੀ ਹਾਲਾਤ ਨੇ?
ਇੱਥੋਂ ਦਰਵਾਜ਼ੇ ਤੱਕਰ ਪਾਣੀ ਹੈ, ਰਾਏਕੋਟ ਦੇ ਅੱਡੇ ਤੋਂ ਲੈ ਕੇ ਫੀਲੀ ਗੇਟ ਤੱਕਰ ਪਾਣੀ ਹੈ। ਪਾਣੀ ਐ ਖੜਾ ਵੀ ਜਿਵੇਂ ਦਰਿਆ ਛੱਡਿਆ ਹੁੰਦਾ ਕਿਸੇ ਨੇ। ਸਤਲੁਜ ਦਰਿਆ ਇੱਥੇ ਹੀ ਆ ਗਿਆ ਜਗਰਾਉਂ 'ਚ ਹੀ ਸਾਰਾ।
ਇੰਨੇ ਹਾਲਾਤ ਮਾੜੇ ਆ।
ਇੰਨੇ ਹਾਲਾਤ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਉਹ ਦੱਸ ਰਹੇ ਨੇ ਕਿ ਹਾਲਾਤ ਜਿਹੜੇ ਆ ਇੱਥੇ ਬਹੁਤ ਮਾੜੇ ਨੇ, ਪੂਰੇ ਸ਼ਹਿਰ ਦੇ ਇਹ ਹਾਲਾਤ ਬਣੇ ਹੋਏ ਆ। ਬਾਕੀ ਥਾਵਾਂ ਤੇ ਵੀ ਜਾ ਕੇ ਤੁਹਾਨੂੰ ਦਿਖਾਉਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ, ਪਰ ਹਾਲਾਤ ਜਿਹੜੇ ਬਹੁਤ ਮਾੜੇ ਆ। ਪਰ ਬੀਬੀ ਮਾਣੂਕੇ ਨੂੰ ਇਸ ਗੱਲ ਦਾ ਜਿਹੜਾ ਉਹ ਜਵਾਬ ਦੇਣਾ ਚਾਹੀਦਾ ਹੈ ਕਿ ਭਾਈ ਇਹ ਜਿਹੜਾ ਕਿਉਂ ਨਹੀਂ ਇਹ ਹੱਲ ਹੋ ਰਿਹਾ। ਕੋਸ਼ਿਸ਼ ਕਰਦੇ ਆ ਬੀਬੀ ਮਾਣੂਕੇ ਦੇ ਨਾਲ ਜੇ ਗੱਲਬਾਤ ਜਿਹੜੀ ਆ ਹੋ ਸਕੇ ਤਾਂ ਚੱਲਦੇ ਉਹਦੇ ਵਿੱਚ ਪ੍ਰੋਗਰਾਮ ਦੇ ਵਿੱਚ ਆਪਾਂ ਕਾਲ ਕਰਕੇ ਦੇਖ ਲੈਂਦੇ ਹਾਂ ਬੀਬੀ ਮਾਣੂਕੇ ਜੀ ਨੂੰ ਕਿ ਉਹ ਕੀ ਕਹਿੰਦੇ ਆ ਇਸ ਦੇ ਬਾਰੇ ਕਿ ਜਿਹੜਾ ਉਹਨਾਂ ਨੇ ਐਫੀਡੇਵਿਟ ਜਿਹੜਾ ਦਿੱਤਾ ਸੀਗਾ ਤਾਂ ਉਹ ਕਿਉਂ ਨਹੀਂ ਆਪਣੇ ਵਾਅਦਿਆਂ ਤੇ ਜਿਹੜੇ ਉਹ ਖਰੇ ਉਤਰੇ। ਤਾਂ ਕੋਸ਼ਿਸ਼ ਕਰਕੇ ਦੇਖ ਲੈਂਦੇ ਆ MLA ਬੀਬੀ ਮਾਣੂਕੇ ਨੂੰ ਫੋਨ ਜਿਹੜਾ ਆਪਾਂ ਲਾ ਰਹੇ ਹੈਗੇ ਆ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਰਿੰਗ ਗਈ ਹੈ, ਰਿੰਗ ਗਈ ਹੈ। ਬੀਬੀ ਮਾਣੂਕੇ ਜੀ ਨੂੰ ਫੋਨ ਲਾਇਆ ਹੋਇਆ ਤਾਂ ਦੇਖ ਸਕਦੇ ਹੋ ਕਿ ਚੁੱਕਦੇ ਆ ਜਾਂ ਨਹੀਂ ਚੁੱਕਦੇ। ਹਾਲਾਤ ਸ਼ਹਿਰ ਦੇ ਜਿਹੜੇ ਆ ਉਹ ਬਹੁਤ ਮਾੜੇ ਹੋਏ ਹੋਏ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੀਬੀ ਮਾਣੂਕੇ ਨੂੰ ਫੋਨ ਲਾਇਆ, ਉਹਨਾਂ ਤੋਂ ਜਵਾਬ ਜਿਹੜਾ ਇਸ ਚੀਜ਼ ਦਾ ਮੰਗਾਂਗੇ। ਹੁਣ ਦੇਖਦੇ ਆ ਬੀਬੀ ਮਾਣੂਕੇ ਫੋਨ ਚੱਕਦੇ ਆ ਜਾਂ ਨਹੀਂ ਚੱਕਦੇ। ਰਿੰਗ ਜਾ ਰਹੀ ਹੈ ਪਰ ਫੋਨ ਜਿਹੜਾ ਉਹ ਬੀਬੀ ਜੀ ਨਹੀਂ ਚੁੱਕ ਰਹੇ। ਹਾਲਾਤ ਜਿਹੜੇ ਆ ਉਹ ਬਹੁਤ ਬੱਤਰ ਹੋਏ ਆ। ਲਗਾਤਾਰ ਮਾੜੇ ਹਾਲਾਤਾਂ ਦੇ ਵਿੱਚੋਂ ਜਗਰਾਉਂ ਦੇ ਲੋਕ ਜਿਹੜੇ ਆ ਉਹ ਨਿਕਲ ਰਹੇ ਆ। MLA ਬੀਬੀ ਮਾਣੂਕੇ ਨੂੰ ਫੋਨ ਲਾਇਆ, ਰਿੰਗ ਜਾ ਰਹੀ ਹੈ, ਲਗਾਤਾਰ ਰਿੰਗ ਜਾ ਰਹੀ ਹੈ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ MLA ਮਾਣੂਕੇ ਤੋਂ ਇਸ ਐਫੀਡੇਵਿਟ ਦੇ ਬਾਰੇ ਜਵਾਬ ਮੰਗਿਆ ਜਾਵੇ ਕਿ ਜਿਹੜਾ ਤੁਸੀਂ 1.5 ਸਾਲਾਂ ਦੇ ਵਿੱਚ ਹੱਲ ਕਰਨਾ ਸੀ ਉਹ 3.5 ਸਾਲਾਂ ਬਾਅਦ ਵੀ ਕਿਉਂ ਨਹੀਂ ਹੱਲ ਹੋਇਆ। ਲੋਕ ਕਹਿੰਦੇ ਆਉਂਦੇ 1.5 ਸਾਲ ਦੇ ਵਿੱਚ ਵੀ ਹੱਲ ਨਹੀਂ ਹੋਣਾ। ਜਵਾਬ ਮੰਗਣ ਲਈ ਫੋਨ ਲਾਇਆ ਪਰ ਬੀਬੀ ਮਾਣੂਕੇ ਫੋਨ ਨਹੀਂ ਚੁੱਕ ਰਹੇ, ਨਹੀਂ ਚੁੱਕਿਆ, ਨੋ ਆਨਸਰ ਜਿਹੜਾ ਉਹ ਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੀਬੀ ਮਾਣੂਕੇ ਸਵਾਲਾਂ ਦੇ ਜਵਾਬਾਂ ਤੋਂ ਭੱਜ ਰਹੇ ਹੈਗੇ ਆ। ਸ਼ਹਿਰ ਦੇ ਹੋਰ ਹਾਲਾਤ ਵੀ ਇਹੋ ਜਿਹੇ ਜਿਹੜੇ ਆ ਉਹ ਬਣੇ ਹੋਏ ਆ, ਬਾਕੀ ਥਾਵਾਂ ਤੇ ਵੀ ਜਾ ਕੇ ਦਿਖਾਉਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਗੁਰਵੀਰ ਦੇ ਨਾਲ ਪੱਤਰਕਾਰ sukhwinder sidhu, Rozana Lok Naad TV, Jagraon.